ਵਾਹਿਗੁਰੂ, ਸਤਿਨਾਮ ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਸਤਿਗੁਰਾਂ ਦੀ ਮਹਾਨ ਬਖਸ਼ਿਸ਼ ਕਿਰਪਾ ਚੱਲ ਰਹੀ ਸ਼ਬਦ ਵਿਚਾਰ ਲੜੀਵਾਰ ਕਥਾ ਦੇ ਵਿੱਚ ਭਾਈ ਧੰਨ ਸ੍ਰੀ ਗੁਰੂ ਨਾਨਕ ਸਾਹਿਬ ਜੀ ਦੀ ਬਾਣੀ ਆਸਾ ਰਾਗ ਵਿੱਚ ਭੱਟੀ ਲਿਖੀ ਬਾਣੀ ਚੱਲ ਰਹੀ ਹੈ। ਇਸ ਵਿੱਚ ਮਹਾਰਾਜ ਜੀ ਪਾਧੇ ਦੇ ਉਪਦੇਸ਼ ਬਖਸ਼ਦੇ ਹੋਏ ਸਾਨੂੰ ਜੀਵਾਂ ਨੂੰ ਉਪਦੇਸ਼ ਬਖਸ਼ਦੇ ਹਨ। ਆਓ ਪਾਤਸ਼ਾਹ ਜੀ, ਗੁਰੂ ਨਾਨਕ ਪਾਤਸ਼ਾਹ ਜੀ ਇਸ ਬਾਣੀ ਦੇ ਦਸ ਬੰਦ ਸੰਪੂਰਨ ਹੋਏ ਸੀ। ਇਹ ਗਿਆਰ੍ਹਵਾਂ ਅਕਸ਼ਰ ਮਹਾਰਾਜ ਜੀ ਜੱਜਾ ਅਕਸ਼ਰ ਅੱਗੇ ਆਰੰਭ ਕਰਦੇ ਹਨ। ਆਓ ਸਰਵਣ ਕਰੀਏ ਜੀ। ਜੱਜੈ ਜਾਨ ਮੰਗਤ ਜਨ ਜਾਚੈ, ਲੱਖ ਚੁਰਾਸੀ ਭੀਖ ਭਇਆ। ਬਾਦਸ਼ਾਹ ਜੀ ਜੱਜੇ ਅਕਸ਼ਰ ਤੋਂ ਦਸਵੇਂ ਅਕਸ਼ਰ ਤੋਂ ਗਿਆਰ੍ਹਵੇਂ ਅਕਸ਼ਰ ਤੇ ਪਾਤਸ਼ਾਹ ਜੀ ਜੱਜਾ ਅਕਸ਼ਰ ਸੁਭਾਇਮਾਨ ਹੈ, ਬਚਨ ਕਰਦੇ ਹਨ। ਜੱਜਾ ਅਕਸ਼ਰ ਉਚਾਰਨ ਕਰਦੇ ਹੋਏ ਸਾਨੂੰ ਜੀਵਾਂ ਨੂੰ ਉਪਦੇਸ਼ ਬਖਸ਼ਦੇ ਹਨ। ਉੱਥੇ ਪਾਧੇ ਦੇ ਨਾਲ ਮਹਾਰਾਜ ਜੀ ਚਰਚਾ ਕਰਦੇ ਹਨ ਜੀ। ਜੱਜੈ ਜਾਨ ਮੰਗਤ ਜਨ ਜਾਚੈ। ਮਹਾਰਾਜ ਜੀ ਕਹਿੰਦੇ ਅਸੀਂ ਸੰਸਾਰੀ ਜੀਵ ਉਹਦੇ ਦਰ ਦੇ ਮੰਗਤੇ ਹਾਂ। ਉਹ ਮਾਲਕ ਸ੍ਰਿਸ਼ਟੀ ਦਾ ਹਰੀ ਮਾਲਕ ਹੈ, ਪਰਮੇਸ਼ਰ। ਜੱਜੇ ਜਾਨ ਮੰਗਤ ਜਨ ਜਾਚੈ। ਮਹਾਰਾਜ ਜੀ ਕਹਿੰਦੇ ਜਨਮਾਂ ਤੋਂ ਚੁਰਾਸੀ ਲੱਖ ਜੂਨਾਂ ਤੋਂ ਉਹਦੇ ਕੋਲੋਂ ਮੰਗਦੇ ਆਏ ਹਾਂ। ਲੱਖ ਚੁਰਾਸੀ ਭੀਖ ਭਵਿਆ। ਮਹਾਰਾਜ ਜੀ ਕਹਿੰਦੇ ਉਹ ਮਾਲਕ ਤੋਂ ਅੱਗੋਂ ਭੀਖ ਮੰਗਦੇ ਹੋਏ ਇਹ ਮਾਨਸ ਦੇਹ ਵਿੱਚ ਪਹੁੰਚੇ ਹਾਂ। ਉਹ ਮਾਲਕ ਸਾਨੂੰ ਜੀਵਾਂ ਨੂੰ ਸਾਡੇ ਕਰਮਾਂ ਦਾ ਮੁਤਾਬਕ ਸਾਰਿਆਂ ਨੂੰ ਬਖਸ਼ਿਸ਼ ਕਰਦਾ ਹੈ, ਖਾਣ ਵਾਸਤੇ, ਪਹਿਨਣ ਵਾਸਤੇ, ਵਰਤਣ ਵਾਸਤੇ ਸਭ ਕੁਛ ਦੇ ਰਿਹਾ। ਮਹਾਰਾਜ ਜੀ ਕਹਿੰਦੇ ਉਹਦੇ ਅੱਗੇ ਸਦਾ ਹੀ ਚਰਨਾਂ ਦੇ ਵਿੱਚ ਬੇਨਤੀ ਕਰੀਏ, ਉਹਦਾ ਸਿਮਰਨ ਕਰੀਏ, ਉਹਦੀਆਂ ਦਿੱਤੀਆਂ ਦਾਤਾਂ ਦਾ ਸ਼ੁਕਰਾਨਾ ਕਰਨਾ ਚਾਹੀਦਾ ਮਨੁੱਖ ਨੂੰ, ਕਿਉਂਕਿ ਪਿੱਛੇ ਜਨਮਾਂ ਦੇ ਵਿੱਚ, ਜੂਨਾਂ ਦੇ ਵਿੱਚ ਚੁਰਾਸੀ ਲੱਖ ਦੇ ਵਿੱਚ ਵੀ ਉਹਦਾ ਦਿੱਤਾ ਖਾਂਦੇ ਸੀ, ਉਹਦੇ ਤੋਂ ਹੀ ਮੰਗ ਮੰਗਦੇ ਸੀ। ਜਿਹੜਾ ਮੰਗਦਾ ਉਹ ਮੰਗਤਾ ਹੁੰਦਾ।
ਤੇ ਮਹਾਰਾਜ ਜੀ ਕਹਿੰਦੇ ਉਸ ਜੂਨਾਂ ਤੋਂ ਲੈ ਕੇ ਮੰਗਦੇ ਆ ਰਹੇ ਹਾਂ, ਇੱਕੋ ਲੇਵੈ ਇੱਕੋ ਦੇਵੈ, ਅਵਰ ਨਾ ਦੂਜਾ ਮੈਂ ਸੁਣਿਆ। ਤੇ ਮਹਾਰਾਜ ਜੀ ਕਹਿੰਦੇ ਇੱਕੋ ਹੀ ਹੈ ਪਰਮਾਤਮਾ, ਇੱਕੋ ਹੀ ਲੈਂਦਾ ਹੈ, ਉਹ ਲੈ ਵੀ ਲੈਂਦਾ ਵਸਤੂ ਵਾਪਸ, ਮੰਗ ਵੀ ਲੈਂਦਾ ਖੋ ਤੇ ਉਹ ਦਿੰਦਾ ਵੀ ਹੈ। ਇੱਕੋ ਲੇਵੈ ਇੱਕੋ ਦੇਵੈ, ਦੂਜਾ ਕੋਈ ਮਹਾਰਾਜ ਜੀ ਕਹਿੰਦੇ ਮੈਨੂੰ ਨਜ਼ਰ ਹੀ ਨਹੀਂ ਆਉਂਦਾ। ਅਵਰ ਨਾ ਦੂਜਾ ਮੈਂ ਸੁਣਿਆ, ਕਹਿੰਦੇ ਮੈਂ ਤਾਂ ਸੁਣਿਆ ਨਹੀਂ ਕੋਈ ਦੂਜਾ ਹੋਵੇਗਾ। ਗੁਰੂ ਨਾਨਕ ਪਾਤਸ਼ਾਹ ਜੀ ਕਹਿੰਦੇ ਪਾਧਾ ਜੀ ਇੱਕੋ ਹੀ ਸਾਨੂੰ ਦੇਣ ਵਾਲਾ ਤੇ ਇੱਕੋ ਹੀ ਸਾਡੇ ਤੋਂ ਲੈ ਵੀ ਲੈਂਦਾ। ਜਿਵੇਂ ਬਚਨ ਕਰਦੇ ਆ ਨਾ ਮਹਾਰਾਜ ਜੀ ਸੁਖਮਨੀ ਸਾਹਿਬ ਜੀ ਦੇ ਵਿੱਚ, ਦਸ ਵਸਤੂ ਲੈ ਪਾਸੇ ਪਾਵੇ, ਏਕ ਵਸਤ ਕਰ ਵਿਖੋਟ ਗਵਾਵੇ, ਏਕ ਭੀ ਨਾ ਦੇ ਦਸ ਫੀ ਹਿਰਲੇ। ਮਹਾਰਾਜ ਜੀ ਕਹਿੰਦੇ ਸਾਡਾ ਤੋਂ ਜ਼ੋਰ ਥੋੜਾ, ਅਸੀਂ ਤਾਂ ਉਹਦੇ ਦਰ ਤੇ ਮੰਗਤੇ ਹਾਂ, ਅਸੀਂ ਤਾਂ ਇੱਕ ਦਾ ਰੋਸ ਕਰੀ ਜਾ ਰਹੇ ਹਾਂ ਕਿ ਇੱਕ ਮਿਲੀ ਨਹੀਂ, ਬੜਾ ਰੁੱਸਦੇ ਹਾਂ ਉਹਦੇ ਨਾਲ, ਲਾਂਭਾ ਦੇ ਦਿੰਦੇ ਹਾਂ ਇੱਕ ਵਸਤੂ ਨਾ ਮਿਲੇ। ਪਰ ਜਿਹੜੀਆਂ ਪਹਿਲੋਂ ਦਸ ਵਰਤ ਰਹੇ ਉਹਦੀਆਂ ਦਿੱਤੀਆਂ, ਉਹਦਾ ਖਿਆਲ ਭੁੱਲ ਜਾਂਦਾ ਸਾਨੂੰ ਕਿ ਪਹਿਲੋਂ ਵੀ ਉਹਨੇ ਦਸ ਸਾਨੂੰ ਬਖਸ਼ਿਸ਼ਾਂ ਕੀਤੀਆਂ ਦਿੱਤੀਆਂ। ਤੇ ਜੇ ਉਹ ਮਾਲਕ ਮਹਾਰਾਜ ਜੀ ਕਹਿੰਦੇ ਉਹ ਦਸ ਵੀ ਲੈ ਲਵੇ, ਇੱਕ ਵੀ ਨਾ ਦੇ ਦਸ ਵੀ ਹਿਰਲੇ, ਇੱਕ ਵੀ ਨਾ ਦਵੇ ਤੇ ਦਸ ਵੀ ਖੋਹ ਲਵੇ। ਫਿਰ ਮਹਾਰਾਜ ਜੀ ਕਹਿੰਦੇ ਮੂੜੇ ਇਹ ਮਨੁੱਖ ਤੇਰਾ ਕੀ ਜ਼ੋਰ ਹੈ, ਕਿਤੇ ਜ਼ੋਰ ਹੈ ਸਾਡਾ? ਜਿਹੜੀਆਂ ਦਿੱਤੀਆਂ ਵੀ ਨੇ ਉਹ ਵੀ ਖੋਹ ਲਵੇ ਤੇ ਜਿਹੜੀ ਅੱਗੇ ਮੰਗਦੇ ਆ ਉਹ ਵੀ ਨਾ ਦਵੇ, ਫਿਰ ਵੀ ਸਾਡਾ ਕੋਈ ਉਹਦੇ ਅੱਗੇ ਜ਼ੋਰ ਨਹੀਂ ਹੈ, ਬੇਨਤੀ ਕਰ ਸਕਦੇ ਹਾਂ ਅਸੀਂ ਮੰਗਤੇ ਆ ਉਹਦੇ। ਤੇ ਮਹਾਰਾਜ ਜੀ ਇੱਥੇ ਵੀ ਗੁਰੂ ਨਾਨਕ ਮਹਾਰਾਜ ਜੀ ਕਹਿੰਦੇ ਪਾਧਾ ਜੀ ਮੈਨੂੰ ਤਾਂ ਕੋਈ ਦਿਖਦਾ ਨਹੀਂ ਕਿ ਦੂਜਾ ਹੋਵੇ ਜਿਹੜਾ ਦੇ ਸਕੇ ਜਾਂ ਲੈ ਸਕੇ ਸਾਡੇ ਤੋਂ, ਕਿਸੇ 'ਚ ਪਾਵਰ ਨਹੀਂ ਕਿ ਖੋਹ ਲਵੇ, ਸਾਡੇ ਕਰਮਾਂ ਦਾ ਕੋਈ ਖੋਹ ਸਕਦਾ? ਨਹੀਂ ਖੋਹ ਸਕਦਾ। ਤੇ ਮਹਾਰਾਜ ਜੀ ਕਹਿੰਦੇ ਭਾਈ ਇੱਕੋ ਲੇਵੈ ਇੱਕੋ ਦੇਵੈ, ਇੱਕੋ ਹੀ ਵਾਪਸ ਲੈ ਲੈਂਦਾ, ਇੱਕੋ ਹੀ ਦੇਣ ਵਾਲਾ, ਦੋਵਾਂ ਜਗ੍ਹਾ ਤੇ ਉਹ ਬੈਠਾ ਹੈ, ਅਵਰ ਨਾ ਦੂਜਾ ਮੈਂ ਸੁਣਿਆ। ਮਹਾਰਾਜ ਜੀ ਕਹਿੰਦੇ ਮੈਨੂੰ ਤਾਂ ਕੋਈ ਦੂਜਾ ਨਜ਼ਰ ਨਹੀਂ ਆਉਂਦਾ, ਮੈਂ ਨਾ ਸੁਣਿਆ ਨਾ ਦੇਖਿਆ। ਝੱਜੈ ਝੁਰ ਮਰੋ ਕਿਆ ਪ੍ਰਾਨੀ, ਜੋ ਕਿਛ ਦੇਣਾ ਸੋ ਦੇ ਰਿਹਾ। ਅੱਗੇ ਝੱਜਾ ਅਕਸ਼ਰ ਮਹਾਰਾਜ ਜੀ ਆਰੰਭ ਕਰਦੇ ਹਨ, ਝੱਜੇ ਅਕਸ਼ਰ ਤੋਂ ਫਿਰ ਉਪਦੇਸ਼ ਬਖਸ਼ਦੇ ਹਨ। ਝੱਜੈ ਝੁਰ ਮਰੋ ਕਿਆ ਪ੍ਰਾਨੀ, ਮਹਾਰਾਜ ਜੀ ਕਹਿੰਦੇ ਵੇ ਪ੍ਰਾਨੀ, ਹੇ ਮਨੁੱਖ, ਹੇ ਜਗਿਆਸੂ, ਤੂੰ ਕਿਉਂ ਝੁਰਦਾ ਹੈ? ਸਾਰਾ ਦਿਨ ਹੀ ਝੁਰੀ ਜਾਂਦੇ ਆ ਨਾ, ਜੇ ਕੁਝ ਮਿਲਦਾ ਨਹੀਂ ਤੇ ਝੁਰ ਝੁਰ ਕੇ ਤ੍ਰਿਸ਼ਨਾ ਦੇ ਸੰਤਾਪ ਦੇ ਵਿੱਚ ਮਨ ਜਿਹੜਾ ਉਹ ਫੁਰਨੇ ਇੱਛਾਵਾਂ ਪੈਦਾ ਕਰਦਾ ਸੀ, ਝੁਰੀ ਜਾਂਦੇ ਆ, ਉਹਦੀ ਪੂਰਤੀ ਵਾਸਤੇ ਝੁਰਦੇ ਹਾਂ ਅਸੀਂ, ਯਾਰ ਮਿਲ ਜਾਵੇ, ਕਿਵੇਂ ਮਿਲੇਗੀ, ਕੀ ਕਰਨਾ ਪਏਗਾ, ਇਸ ਗੱਲਾਂ ਨੂੰ ਮਨ ਦੇ ਵਿੱਚ ਕਰਦੇ ਹੋਏ ਝੁਰੀ ਜਾਂਦੇ ਆ। ਤੇ ਮਹਾਰਾਜ ਜੀ ਕਹਿੰਦੇ ਤੂੰ ਝੁਰਨਾ ਨਹੀਂ, ਝੱਜੇ ਝੁਰ ਮਰੋ ਕਿਆ ਪ੍ਰਾਨੀ, ਜੋ ਕਿਛ ਦੇਣਾ ਸੋ ਦੇ ਰਿਹਾ। ਜੋ ਉਹਨੇ ਦੇਣਾ ਹੈ ਨਾ ਪਿਆਰਿਓ, ਉਹ ਤਾਂ ਉਹਨੇ ਕਰਮਾਂ ਦਾ ਦੇ ਹੀ ਦੇਣਾ, ਖੋ ਨਹੀਂ ਸਕਦਾ।
ਤੇ ਜੇ ਕਹੀਏ ਕਿ ਧੱਕੇ ਨਾਲ ਲੈ ਲਈਏ ਫਿਰ ਕੋਈ ਦੇ ਵੀ ਨਹੀਂ ਸਕਦਾ। ਜੇ ਆਪਣੇ ਮਨ ਦੇ ਫੁਰਨਿਆਂ ਮੁਤਾਬਕ ਕਹੀਏ ਕਿ ਸਾਨੂੰ ਮਿਲ ਜਾਵੇ, ਨਹੀਂ ਮਿਲਦਾ। ਮਹਾਰਾਜ ਜੀ ਕਹਿੰਦੇ ਉਹ ਤਾਂ ਦੇ ਰਿਹਾ ਸਭ ਕੁਛ, ਉਹਦੇ ਤੇ ਤੇਰਾ ਯਕੀਨ ਬਣ ਜਾਵੇ, ਜੋ ਕੁਛ ਦੇਣਾ, ਜੋ ਸਾਡੇ ਚਿੱਠਾ ਬਣਿਆ ਸਾਡੇ ਕਰਮਾਂ ਦਾ, ਉਹਨੇ ਦੇ ਹੀ ਦੇਣਾ। ਉਹਨੂੰ ਕੋਈ ਖੋਹ ਨਹੀਂ ਸਕਦਾ, ਕੋਈ ਢਾਹ ਨਹੀਂ ਸਕਦਾ ਦੇਣ ਤੋਂ। ਉਹਦਾ ਬਿਰਦ ਹੈ, ਭਰਮ ਹੈ ਮਾਲਕ ਦਾ, ਪ੍ਰਭੂ ਦਾ। ਤੇ ਮਹਾਰਾਜ ਜੀ ਕਹਿੰਦੇ ਫਿਰ ਕਾਹਤੋਂ ਝੁਰਨਾ ਹੈ, ਕਿਉਂ ਝੁਰਦਾ ਹੈ ਮਨੁੱਖ? ਆਂਹਦਾ ਜੀ ਫਿਰ ਕਾਹਤੋਂ ਝੁਰਨਾ ਚਾਹੀਦਾ? ਜਦੋਂ ਮਾਲਕ ਜੋ ਕੁਛ ਦੇਣਾ ਹੈ ਸੋ ਦੇ ਹੀ ਦਿੰਦਾ। ਉਹਦੇ ਹੁਕਮ ਦੇ ਵਿੱਚ ਇਹ ਸਭ ਕੁਛ ਦੇ ਦੇ ਵੇਖੈ ਹੁਕਮ ਚਲਾਏ, ਜਿਉ ਜੀਆਂ ਕਾ ਰਿਜ਼ਕ ਪਿਆ। ਤੇ ਮਹਾਰਾਜ ਜੀ ਕਹਿੰਦੇ ਦਿੰਦਾ ਵੀ ਉਹ, ਤੱਕਦਾ ਵੀ ਹੈ, ਦੇਖਦਾ ਵੀ ਹੈ। ਦੇ ਦੇ ਵੇਖੇ, ਮਹਾਰਾਜ ਜੀ ਕਹਿੰਦੇ ਦੇ ਦੇ ਵੇਖੇ ਹੁਕਮ ਚਲਾਏ, ਕਿਉਂ ਉਹਦਾ ਹੁਕਮ ਚੱਲਦਾ, ਉਹਦੇ ਹੁਕਮ ਦੇ ਵਿੱਚ ਸਭ ਕੁਛ ਵਰਤ ਰਿਹਾ। ਤੇ ਮਹਾਰਾਜ ਜੀ ਕਹਿੰਦੇ ਜਿਉ ਜੀਆਂ ਕਾ ਰਿਜ਼ਕ ਪਿਆ, ਉਹ ਰਿਜ਼ਕ ਤਾਂ ਉਹਨੇ ਹੀ ਪਹਿਲੋਂ ਪਾਇਆ ਹੋਇਆ ਹੈ, ਸਭ ਕੁਛ ਬਣਾਇਆ ਹੋਇਆ ਮਹਾਰਾਜ ਨੇ, ਉਹਦੇ ਹੁਕਮ ਦੇ ਵਿੱਚ ਸਭ ਕੁਛ ਹੋ ਰਿਹਾ ਹੈ। ਅੱਗੇ ਅਗਲਾ ਅਕਸ਼ਰ ਮਹਾਰਾਜ ਜੀ ਯਈਆਂ ਅਕਸ਼ਰ ਆਰੰਭ ਕਰਦੇ ਹਨ। ਪਹਿਲੋਂ ਗੰਗਾ ਆਇਆ ਸੀ, ਹੁਣ ਯਈਆਂ ਅਕਸ਼ਰ, ਯਈਆਂ ਵੀ ਨੱਕ ਦੇ ਵਿੱਚੋਂ ਬੋਲਿਆ ਜਾਂਦਾ ਹੈ ਅਕਸ਼ਰ। ਇਹ ਵੀ ਬਹੁਤ ਘੱਟ ਪੰਜਾਬੀ ਦੇ ਵਿੱਚ ਯੂਜ ਹੁੰਦਾ ਆਪਣੇ ਨਾਵਾਂ ਦੇ ਵਿੱਚ, ਦੇਖੀਦਾ ਨਾ ਬਹੁਤ ਘੱਟ ਇਹ ਯਈਆਂ ਅਕਸ਼ਰ ਆਪਾਂ ਵਰਤਦੇ ਹਾਂ। ਇਸ ਕਰਕੇ ਸਾਨੂੰ ਬਹੁਤਾ ਇਹਦੇ ਬਾਰੇ ਗਿਆਨ ਨਹੀਂ ਹੁੰਦਾ, ਅਸੀਂ ਇਹਨੂੰ ਪੜ੍ਹਦੇ ਨਹੀਂ, ਇਸ ਕਰਕੇ ਅਸੀਂ ਗਲਤ ਬੁਲਾ ਜਾਂਦੇ ਹਾਂ। ਤੇ ਬਾਣੀ ਦੇ ਵਿੱਚ ਇਹਦੀ ਵਰਤੋਂ ਹੈ ਯਈਆਂ ਅਕਸ਼ਰ ਦੀ, ਨੱਕ ਦੇ ਵਿੱਚੋਂ ਇਹਨੂੰ ਬੁਲਾਉਣਾ ਚਾਹੀਦਾ ਸਾਨੂੰ। ਨਦਰ ਕਰੇ ਜਾਂ ਦੇਖਾਂ ਦੂਜਾ ਨਾਹੀ ਕੋਏ। ਤੇ ਮਹਾਰਾਜ ਜੀ ਕਹਿੰਦੇ ਉਹਦੀ ਨਦਰ ਹੋਏ, ਜਿਹਨੂੰ ਨਦਰ ਨਾਲ ਉਹ ਤੱਕ ਲਵੇ, ਦੇਖ ਲਵੇ। ਤੇ ਮਹਾਰਾਜ ਜੀ ਕਹਿੰਦੇ ਦੂਜਾ ਕੋਈ ਨਹੀਂ ਹੈ, ਉਹਦੇ ਤੋਂ ਬਿਨਾਂ ਦੂਜਾ ਕੋਈ ਨਹੀਂ ਜਿਹੜਾ ਸੰਸਾਰ ਨੂੰ ਤੱਕਦਾ ਹੋਵੇ, ਦੇਖਦਾ ਹੋਵੇ। ਤੇ ਮਹਾਰਾਜ ਜੀ ਕਹਿੰਦੇ ਇੱਕੋ ਹੀ ਹੈ। ਯਈਐ ਨਦਰ ਕਰੇ ਜਾਂ ਦੇਖਾਂ ਦੂਜਾ ਨਾਹੀ ਕੋਏ। ਤੇ ਮਹਾਰਾਜ ਜੀ ਕਹਿੰਦੇ ਦੂਜਾ ਕੋਈ ਨਹੀਂ। ਏਕੋ ਰਵ ਰਿਆ ਸਭ ਥਾਈ, ਇੱਕ ਵਸਿਆ ਮਨ ਮਾਹੀ। ਕਹਿੰਦੇ ਦੋਵੇਂ ਜਗ੍ਹਾ ਤੇ ਉਹ ਬੈਠਾ ਹੈ, ਇੱਕੋ ਸੰਸਾਰ ਵਿੱਚ ਵੀ ਉਹ ਵਰਤ ਰਿਹਾ ਤੇ ਸਾਡੇ ਮਨ ਵਿੱਚ ਵੀ ਉਹ ਬੈਠਾ ਹੋਇਆ ਹੈ, ਅੰਦਰ ਵੀ ਉਹ ਵਰਤ ਰਿਹਾ, ਅੰਦਰ ਵੀ ਉਹ ਬੈਠਾ ਹੋਇਆ ਮਾਲਕ। ਅਸੀਂ ਭੁੱਲ ਜਾਂਦੇ ਹਾਂ, ਅਸੀਂ ਢੂੰਡਦੇ ਫਿਰਦੇ ਹਾਂ, ਲੱਭਦੇ ਫਿਰਦੇ ਹਾਂ, ਤੇ ਪਰ ਉਹ ਤਾਂ ਅੰਦਰ ਬੈਠਾ ਹੋਇਆ ਸਾਨੂੰ ਤੱਕ ਰਿਹਾ, ਦੇਖ ਰਿਹਾ, ਸਾਡੀ ਕੰਮ ਕੀਤੇ ਨੂੰ, ਸਾਡੀ ਸ੍ਰਿਸ਼ਟੀ ਵਿੱਚ ਭੱਜੇ ਫਿਰਦਿਆਂ ਨੂੰ ਸਾਰਾ ਤੱਕਦਾ। ਪਰ ਅਸੀਂ ਭੁੱਲ ਜਾਂਦੇ ਹਾਂ, ਅਸੀਂ ਘਰ ਹਉਮੈ ਦੇ ਵਿੱਚ ਓਹਲਾ ਜਿਹੜਾ ਨਾ ਹਉਮੈ ਦਾ, ਉਹਨੂੰ ਲੈ ਕੇ ਭੱਜੇ ਫਿਰਦੇ ਹਾਂ, ਲੱਭਦੇ ਫਿਰਦੇ ਹਾਂ ਕਿ ਕਿੱਥੇ ਮਿਲ ਜਾਵੇ, ਕਿਤੇ ਪ੍ਰਾਪਤੀ ਹੋ ਜਾਵੇ। ਤੇ ਮਹਾਰਾਜ ਜੀ ਕਹਿੰਦੇ ਉਹ ਤਾਂ ਬੈਠਾ ਹੋਇਆ।
ਬਚਨ ਕਰਦੇ ਨੇ ਕਿਆ ਮੋਤ ਕਿਆ ਉੱਠ ਚੱਲਣਾ। ਇੱਥੇ ਬਚਨ ਕਰਦੇ ਨੇ ਝੱਜੈ ਅਈਐ ਨਦਰ ਕਰੇ ਜਾਂ ਦੇਖਾਂ ਦੂਜਾ ਨਹੀਂ ਕੋਏ। ਏਕੋ ਰਵ ਰਿਆ ਸਭ ਥਾਈ ਇੱਕ ਵਸਿਆ ਮਨ ਮਾਹੀ। ਇੱਕੋ ਹੀ ਰੱਬ ਰਿਹਾ ਸਾਰੀ ਸ੍ਰਿਸ਼ਟੀ ਵਿੱਚ ਵਰਤ ਰਿਹਾ, ਇੱਕੋ ਹੀ ਮਨ ਦੇ ਵਿੱਚ ਅੰਦਰ ਬੈਠਾ ਹੋਇਆ। ਅੱਗੇ ਵਾਲਾ ਸ਼ਬਦ ਮਹਾਰਾਜ ਜੀ ਅਕਸ਼ਰ ਆਰੰਭ ਕਰਦੇ ਹਨ, ਟੱਟੇ ਟੰਚ ਕਰੋ ਕਿਆ ਪ੍ਰਾਨੀ ਘੜੀ ਕੇ ਮੋਤ ਕੇ ਉੱਠ ਚੱਲਣਾ। ਟੈਂਕੇ ਅਕਸ਼ਰ ਤੋਂ ਮਹਾਰਾਜ ਜੀ ਬਚਨ ਕਰਦੇ ਹਨ। ਮਹਾਰਾਜ ਜੀ ਕਹਿੰਦੇ ਤੂੰ ਕਾਹਦਾ ਪ੍ਰਾਨੀ ਵਹਿਮ ਕਰਦਾ, ਭਰਮ ਕਰਦਾ, ਟੰਚ ਕਰੋ ਕਿਆ ਪ੍ਰਾਨੀ ਘੜੀ ਕੇ ਮੋਤ ਕੇ ਉੱਠ ਚੱਲਣਾ। ਮਹਾਰਾਜ ਜੀ ਕਹਿੰਦੇ ਤੂੰ ਕਾਹਦਾ ਸੰਸਾਰੀ ਵਸਤੂਆਂ ਸੰਸਾਰੀ ਧੰਦਿਆਂ ਵਿੱਚ ਤੁਰਿਆ ਫਿਰਦਾ ਹੈ, ਇਕੱਠਾ ਕਰਦਾ ਸੰਸਾਰੀ ਧਨ ਸੰਸਾਰੀ ਪਦਾਰਥ। ਤੇ ਮਹਾਰਾਜ ਜੀ ਕਹਿੰਦੇ ਤੈਨੂੰ ਕਿਤੇ ਗਰੰਟੀ ਹੈ? ਪੁਰਾਣੀ ਘੜੀ ਮੋਤ ਕੇ ਉੱਠ ਚੱਲਣਾ, ਇੱਕ ਘੜੀ ਦੀ ਵੀ ਤੇਰੇ ਕੋਲ ਮੋਹਲਤ ਨਹੀਂ ਹੈ, ਗਰੰਟੀ ਨਹੀਂ ਹੈ। ਮੋਹਲਤ ਤੋਂ ਭਾਵ ਹੁੰਦਾ ਗਰੰਟੀ। ਕਹਿੰਦੇ ਕਿਤੇ ਗਰੰਟੀ ਥੋੜ੍ਹਾ, ਤੂੰ ਸੰਸਾਰੀ ਧੰਦਿਆਂ ਵਿੱਚ ਇੰਨਾ ਮਸਤ ਹੈ, ਇੰਨਾ ਖੁੱਭ ਗਿਆ ਹੈ, ਤੈਨੂੰ ਕੋਈ ਘੜੀ ਦਾ ਵੀ ਸਰੀਰ ਦਾ ਭਰੋਸਾ ਨਹੀਂ। ਇਹ ਤੋਂ ਕਿਸ ਟਾਈਮ ਕਿਸ ਘੜੀ ਮੋਹਲਤ ਪੁੱਗ ਜਾਣੀ ਹੈ, ਭੁੰਨ ਜਾਣੀ ਹੈ, ਸੰਸਾਰ ਦੇ ਉੱਤੋਂ ਉੱਠਣਾ ਪੈਣਾ, ਜਾਣਾ ਪੈਣਾ। ਘੜੀ ਪੁਰਾਣੀ ਘੜੀ ਕੇ ਮੋਤ ਕੇ ਉੱਠ ਚੱਲਣਾ। ਮਹਾਰਾਜ ਜੀ ਕਹਿੰਦੇ ਪਾਧਾ ਜੀ ਉੱਥੇ ਗਰੰਟੀ ਨਹੀਂ ਹੈ, ਇੱਕ ਘੜੀ ਮੌਤ ਸਾਡੇ ਕੋਲ ਗਰੰਟੀ ਨਹੀਂ ਹੈ ਸਰੀਰ ਦੀ, ਕਦੋਂ ਉੱਠ ਜਾਣਾ ਸਰੀਰ। ਜੂਐ ਜਨਮ ਨਾ ਹਾਰੋ ਪਰ ਆਪਣਾ, ਭਾਜ ਪੜੋ ਤੁਮ ਹਰ ਸਰਨਾ। ਤੇ ਮਹਾਰਾਜ ਜੀ ਕਹਿੰਦੇ ਜੂਏ ਦੀ ਤਰ੍ਹਾਂ ਜਨਮ ਨੂੰ ਨਾ ਹਾਰੋ। ਕਿਵੇਂ ਇੱਕ ਜਵਾਰੀ ਏ, ਜਵਾਰੀ ਜੂਆ ਹਾਰ ਕੇ ਚਲਾ ਜਾਂਦਾ, ਇਸੇ ਤਰ੍ਹਾਂ ਜਨਮ ਮਨੁੱਖਾ ਨੂੰ ਤੂੰ ਹਾਰੀ ਜਾਂਦਾ ਹੈ, ਇਹ ਸੰਸਾਰੀ ਪਦਾਰਥਾਂ ਇੱਛਾਵਾਂ ਦੀ ਪੂਰਤੀ ਕਰਦਾ ਹੋਇਆ। ਭਾਜ ਪੜੋ ਤੁਮ ਹਰ ਸਰਨਾ, ਕਹਿੰਦੇ ਭੱਜ ਕੇ ਉਹਦੀ ਸ਼ਰਨ ਪੈ ਜਾ, ਹਜੇ ਤਾਂ ਸਮਾਂ ਹੈ, ਹਜੇ ਤਾਂ ਸਵਾਸ ਬਾਕੀ ਜੇ ਹਨ, ਤੂੰ ਭੱਜ ਕੇ ਉਹ ਸਵਾਸ ਨਾ ਗਵਾ, ਜਿਹੜੀ ਜ਼ਿੰਦਗੀ ਬੀਤ ਗਈ ਚਲੀ ਗਈ ਗੁਜ਼ਰ ਗਈ ਉਹਦਾ ਪਛਤਾਵਾ ਨਾ ਕਰ, ਜਿਹੜਾ ਜਿੰਨਾ ਕੁਝ ਤੇਰੇ ਕੋਲ ਬਾਕੀ ਹੈ ਭੱਜ ਕੇ ਉਹਦੀ ਸ਼ਰਨ ਗ੍ਰਹਿਣ ਕਰ ਲੈ, ਛੇਤੀ ਛੇਤੀ ਕਾਹਲੀ ਕਾਹਲੀ ਉਹਦੇ ਚਰਨਾਂ ਵਿੱਚ ਆ ਟਿਕ ਜਾ, ਤਾਂ ਕਿ ਬਾਕੀ ਦੇ ਸਵਾਸ ਜ਼ਿੰਦਗੀ ਸਫਲ ਬਣ ਜਾਵੇ। ਭਾਜ ਪੜੋ ਤੁਮ ਹਰ ਸਰਨਾ, ਕਹਿੰਦੇ ਭੱਜ ਕੇ ਕਾਹਲੀ ਨਾਲ ਉਹਦੀ ਸ਼ਰਨ ਗ੍ਰਹਿਣ ਕਰ। ਠੱਠੇ ਠਾਢ ਵਰਤੀ ਤਿਨ ਅੰਤਰ, ਹਰ ਚਰਨੀ ਜਿਨ ਕਾ ਚਿੱਤ ਲਾਗਾ।
ਠੱਠਾ ਅਕਸ਼ਰ ਅੱਗੇ ਮਹਾਰਾਜ ਜੀ ਆਰੰਭ ਕਰਦੇ ਹਨ, ਉਪਦੇਸ਼ ਬਖਸ਼ਦੇ ਹਨ। ਠੱਠੇ ਠਾੜ ਵਰਤੀ, ਕਹਿੰਦੇ ਕਿਹੜੀ ਠੰਡ ਵਰਤਦੀ ਹੈ? ਮਹਾਰਾਜ ਜੀ ਸਵਾਲ ਕਰਦੇ ਹਨ, ਪਾਧਾ ਜੀ ਕਿਹੜੀ ਠੰਡ ਹੈ ਜਿਹੜੀ ਅੰਦਰ ਵਰਤਦੀ ਹੈ, ਜਿਹੜੀ ਅਸੀਂ ਚਾਹੁੰਦੇ ਹਾਂ, ਕਹਿ ਦਿੰਦੇ ਹਾਂ ਮਹਾਰਾਜ ਜੀ ਠੰਡ ਪਾਈ, ਸੀਤਲਤਾਈ ਪਾਈ, ਸਾਨੂੰ ਠੰਡ ਮਿਲ ਜਾਵੇ, ਅੰਦਰ ਸੀਤਲਤਾਈ ਟਿਕਾਈ ਆ ਜਾਵੇ, ਸਾਡੀ ਭੜਕਣਾ ਖਤਮ ਕਰ ਦੇ। ਉਹ ਕਿਹੜੀ ਠੰਡ ਹੈ? ਮਹਾਰਾਜ ਜੀ ਕਹਿੰਦੇ ਠੱਠੇ ਠਾੜ ਵਰਤੀ ਤਿਨ ਅੰਤਰ, ਹਰ ਚਰਨੀ ਜਿਨ ਕਾ ਚਿੱਤ ਲਾਗਾ। ਮਹਾਰਾਜ ਜੀ ਕਹਿੰਦੇ ਜਿਨ੍ਹਾਂ ਦਾ ਪਿਆਰਿਓ ਹਰੀ ਦੇ ਚਰਨਾਂ ਨਾਲ ਚਿੱਤ ਜੁੜ ਜਾਂਦਾ ਹੈ, ਚਿੱਤ ਲੱਗ ਜਾਂਦਾ ਹੈ, ਉਹਨਾਂ ਨੂੰ ਉਹ ਠੰਡ ਮਿਲਦੀ ਹੈ। ਬਾਹਰਲੀ ਠੰਡ ਤਾਂ ਮਿਲ ਜਾਂਦੀ ਨਹੀਂ, ਸਮੇਂ-ਸਮੇਂ ਤੇ ਸਮਾਂ ਚੇਂਜ ਹੁੰਦਾ ਹੈ, ਰੁੱਤਾਂ ਬਦਲਦੀਆਂ, ਪਰ ਅੰਦਰਲੀ ਠੰਡ ਸਾਨੂੰ ਠੰਡ ਵਿੱਚ ਵੀ ਨਹੀਂ ਪੈਂਦੀ। ਭਾਵੇਂ ਪੋਹ ਦਾ ਮਹੀਨਾ ਹੋਵੇ, ਅੰਦਰ ਸਾਡਾ ਫਿਰ ਵੀ ਤਪਦਾ, ਸੜਦਾ, ਜਲਦਾ। ਉਹ ਠੰਡ ਮਹਾਰਾਜ ਜੀ ਦੱਸਦੇ ਹਨ, ਕਹਿੰਦੇ ਉਹ ਠੰਡ ਕਿੱਥੋਂ ਮਿਲਣੀ ਹੈ? ਗੁਰੂ ਤੋਂ ਮਿਲਣੀ ਹੈ। ਗੁਰੂ ਦੇ ਚਰਨਾਂ ਦੇ ਵਿੱਚ ਮਨ ਚਿੱਤ ਅਰਪਣ ਕਰਾਂਗੇ। ਹਰ ਚਰਨੀ ਜਿਨ ਕਾ ਚਿੱਤ ਲਾਗਾ, ਜਿਨ੍ਹਾਂ ਦਾ ਸਰੀਰਾਂ ਦਾ, ਗੁਰਮੁਖਾਂ ਦਾ, ਜਗਿਆਸੂਆਂ ਦਾ ਉਹਦੇ ਚਰਨਾਂ ਵਿੱਚ ਚਿੱਤ ਲੱਗ ਗਿਆ, ਸ਼ਬਦ ਰਾਹੀਂ ਉਹਨਾਂ ਨੂੰ ਉਹ ਠੰਡ ਮਿਲ ਜਾਂਦੀ ਹੈ। ਜਦੋਂ ਮਨ ਉਹਦੇ ਅਰਪਣ ਹੋ ਜਾਂਦਾ, ਫਿਰ ਠੰਡ ਹਿਰਦਾ ਜਿਹੜਾ ਠੰਡਾ ਹੋ ਜਾਂਦਾ, ਸੀਤਲ ਹੋ ਜਾਂਦਾ। ਫਿਰ ਮਹਾਰਾਜ ਜੀ ਕਹਿੰਦੇ ਫੁਰਨਿਆਂ ਦੀ ਸਪੀਡ ਖਤਮ ਹੋ ਜਾਂਦੀ ਹੈ। ਉਹ ਠੰਡ ਦੀ ਮਹਾਰਾਜ ਗੱਲ ਕਰਦੇ ਹਨ। ਚਿੱਤ ਲਾਗਾ ਸੇਈ ਜਨ ਨਿਸਤਰੇ, ਤੋ ਪ੍ਰਸਾਦੀ ਸੁਖ ਪਾਇਆ। ਮਹਾਰਾਜ ਜੀ ਕਹਿੰਦੇ ਭਾਵ ਜਿਨ੍ਹਾਂ ਦਾ ਚਿੱਤ ਪਿਆਰਿਓ ਲੱਗ ਗਿਆ, ਸੇਈ ਜਨ ਬਣ ਕੇ ਤਰ ਜਾਂਦੇ ਹਨ। ਉਹ ਇਸ ਭਵ ਸਾਗਰ, ਇਸ ਸਮੁੰਦਰ ਤੋਂ ਤਰਦੇ ਹਨ। ਕਿਵੇਂ? ਤੋ ਪ੍ਰਸਾਦੀ ਸੁਖ ਪਾਇਆ, ਉਹਦੀ ਕਿਰਪਾ ਦੇ ਨਾਲ ਇਹ ਸੁੱਖ ਮਿਲਦਾ। ਮਹਾਰਾਜ ਜੀ ਕਹਿੰਦੇ ਉਹਦੀ ਕਿਰਪਾ ਹੁੰਦੀ ਹੈ, ਪ੍ਰਸਾਦੀ ਤੋਂ ਭਾਵ ਕਿਰਪਾ, ਇਹ ਸੁੱਖ ਆਨੰਦ ਉਹਦੀ ਕਿਰਪਾ ਦੇ ਨਾਲ ਪ੍ਰਾਪਤ ਹੁੰਦਾ ਹੈ। ਡੱਡੈ ਡੰਫ ਕਰੋ ਕਿਆ ਪ੍ਰਾਨੀ, ਜੋ ਕਿਛ ਹੋਆ ਸੋ ਸਭ ਚੱਲਣਾ। ਇਹ ਮਹਾਰਾਜ ਜੀ ਡੱਡੇ ਅਕਸ਼ਰ ਤੋਂ ਅੱਗੇ ਬਚਨ ਕਰਦੇ ਹਨ। ਮਹਾਰਾਜ ਜੀ ਕਹਿੰਦੇ ਡੱਡਾ ਡੰਫ ਕਰੋ ਕਿਆ ਪ੍ਰਾਨੀ, ਪ੍ਰਾਨੀ ਜੋ ਕਿਛ ਹੁਆ ਸੋ ਸਭ ਚੱਲਣਾ। ਮਹਾਰਾਜ ਜੀ ਕਹਿੰਦੇ ਜੋ ਕੁਛ ਤੂੰ ਕਰ ਰਿਹਾ ਹੈ ਇਹ ਸਭ ਚਲਾਏ ਮਾਨ ਹੈ ਸੰਸਾਰ। ਇੱਥੇ ਸਭ ਕੁਛ ਜਿਹੜਾ ਬਿਨਸਨਹਾਰ ਹੈ, ਝੂਠ ਹੈ। ਹੇ ਪ੍ਰਾਨੀ, ਇਹ ਸੰਸਾਰ ਵਿੱਚ ਜੋ ਕੁਝ ਤੂੰ ਕਤਰ ਕਰਦਾ ਹੈ, ਜੋ ਕੁਝ ਖੱਟਦਾ, ਇਹਨੂੰ ਸੰਸਾਰ ਵਿੱਚ ਹੀ ਛੱਡ ਜਾਣਾ ਤੂੰ। ਇਹ ਬਚਨ ਕਰਦੇ ਹਨ, ਇੱਕ ਦਿਨ ਚੱਲਣਾ ਪੈਣਾ। ਤਿਸੇ ਸਰੇਵੋ ਤਾਂ ਸੁਖ ਪਾਵੋ, ਸਰਬ ਨਿਰੰਤਰ ਰਵ ਰਿਆ। ਉਹ ਸਾਰਿਆਂ ਵਿੱਚ ਨਿਰੰਤਰ ਹੈ ਮਾਲਕ। ਉਹਨੂੰ ਮਹਾਰਾਜ ਜੀ ਕਹਿੰਦੇ ਭਾਈ ਪਾਧਾ ਜੀ ਉਹਨੂੰ ਪੜ੍ਹਨਾ ਚਾਹੀਦਾ। ਤਿਸੇ ਸਰੇਵੋ, ਉਹਨੂੰ ਧਿਆਉਣਾ ਕਰੋ, ਉਹਦਾ ਸਿਮਰਨ ਕਰੋ ਤਾਂ ਸੁਖ ਪਾਵੋ। ਮਹਾਰਾਜ ਜੀ ਕਹਿੰਦੇ ਤਾਂ ਹੀ ਪਿਆਰਿਓ ਸੁਖ ਮਿਲਣਾ। ਸਰਬ ਨਿਰੰਤਰ ਰਵ ਰਿਆ, ਸਾਰਿਆਂ ਵਿੱਚ ਇੱਕ ਰਸ ਉਹ ਰਵ ਰਿਆ, ਵਰਤ ਰਿਹਾ। ਢੱਡੈ ਢਾਹੇ ਉਹ ਸਾਰੇ ਆਪੇ, ਜਿਉ ਤਿਸ ਭਾਵੈ ਤਿਸ ਤਿਵੈ ਕਰੈ। ਢੱਡੇ ਅਕਸ਼ਰ ਤੋਂ ਮਹਾਰਾਜ ਜੀ ਅੱਗੇ ਬਚਨ ਕਰਦੇ ਹਨ, ਉਹ ਢਾਂਦਾ ਵੀ ਏ, ਉਸਾਰਦਾ ਵੀ ਏ। ਉਹ ਸ੍ਰਿਸ਼ਟੀ ਨੂੰ ਢਾਹ ਵੀ ਸਕਦਾ, ਖਤਮ ਕਰ ਸਕਦਾ, ਢੱਡੇ ਢਾਹੇ ਉਸਾਰੇ ਆਪੇ, ਤੇ ਉਹ ਸ੍ਰਿਸ਼ਟੀ ਨੂੰ ਬਣਾ ਵੀ ਸਕਦਾ। ਜਿਵੇਂ ਬਚਪਨ 'ਚ ਆਪਾਂ ਖੇਡਦੇ ਸੀ ਨਾ, ਘਰ ਬਣਾਉਣੇ ਕੱਚੇ, ਛੋਟੇ ਛੋਟੇ ਬੱਚਾ ਘਰ ਬਣਾਉਂਦਾ, ਰੇਤਾ ਦੇ ਵਿੱਚ ਪੈਰ ਦੱਬ ਕੇ ਨਾ, ਉਹ ਘਰ ਕੁਝ ਮਿੰਟ ਵਾਸਤੇ ਖੜਾ ਰਹਿੰਦਾ, ਫਿਰ ਢਹਿ ਜਾਂਦਾ, ਫਿਰ ਆਪਣੇ ਆਪ ਨੂੰ ਢਾਹ ਦਿੰਦਾ। ਐਵੇਂ ਮਾਲਕ ਸਾਡੇ ਨਾਲ ਖੇਡਦਾ, ਉਹ ਵੀ ਸਾਨੂੰ ਬਣਾਉਂਦਾ ਵੀ ਹੈ ਤੇ ਸਾਨੂੰ ਢਾਹ ਵੀ ਸਕਦਾ, ਖਤਮ ਵੀ ਕਰ ਸਕਦਾ। ਢੱਡੇ ਢਾਹੇ ਉਸਾਰੇ ਆਪੇ, ਆਪ ਹੀ ਉਸਾਰਨ ਵਾਲਾ, ਆਪ ਹੀ ਢਾਹਣ ਵਾਲਾ। ਜਿਉ ਤਿਸ ਭਾਵੈ ਤਿਵੇਂ ਕਰੇ, ਜਿਵੇਂ ਉਹਨੂੰ ਭਾਉਂਦਾ ਪਿਆਰਿਓ ਤਿਵੇਂ ਹੀ ਸ੍ਰਿਸ਼ਟੀ ਵਿੱਚ ਹੁੰਦਾ ਹੈ। ਇਹ ਅਸੀਂ ਜਿੱਦ ਛੱਡਦੀ ਕਿ ਸਾਡਾ ਵਰਤਦਾ, ਸਾਡਾ ਹੁੰਦਾ ਜਿੱਦ ਜਿੱਦ ਕਰਦਾ ਨਾ, ਮਨਮੁਖਤਾਈ ਦੇ ਵਿੱਚ ਮਨੁੱਖ ਜਿੱਦ ਕਰਦਾ ਕਿ ਮੇਰਾ ਹੈ ਸਭ ਕੁਛ, ਮੈਂ ਕਰਦਾ ਵਾਂ, ਹਉਮੈ ਦੇ ਵਿੱਚ ਕਹਿ ਦਿੰਦਾ। ਪਰ ਪਿਆਰਿਓ ਇੱਥੇ ਮਹਾਰਾਜ ਕਹਿੰਦੇ ਉਹ ਢਾਣ ਵਾਲਾ ਤੇ ਉਸਾਰਨ ਵਾਲਾ ਆਪੇ ਹੈ, ਤਿਸ ਭਾਵੇ ਤਿਵੇਂ ਕਰੈ, ਜਿਵੇਂ ਉਹਨੂੰ ਭਾਉਂਦਾ ਚੰਗਾ ਲੱਗਦਾ ਪਿਆਰਿਓ ਉਵੇਂ ਉਹ ਕਰ ਰਿਹਾ। ਕਰ ਕਰ ਵੇਖੈ ਹੁਕਮ ਚਲਾਏ, ਤਿਸ ਨਸਤਾਰੇ ਜਾ ਕੋ ਨਜ਼ਰ ਕਰੇ। ਉਹ ਕਰ ਕਰ ਕੇ ਦੇਖਦਾ, ਤੱਕਦਾ ਵੀ, ਖੁਸ਼ ਵੀ ਹੁੰਦਾ ਮਾਲਕ। ਉਹ ਸੰਸਾਰ ਨੂੰ ਦੇਖ ਕੇ, ਖੇਡ ਨੂੰ ਦੇਖ ਕੇ ਖੁਸ਼ ਹੁੰਦਾ। ਕਰ ਕਰ ਵੇਖੇ ਹੁਕਮ ਚਲਾਏ, ਤੇ ਹੁਕਮ ਵੀ ਚਲਾਉਂਦਾ ਉਹ, ਤਿਸ ਨਿਸਤਾਰੇ, ਤੇ ਤਾਰਦਾ ਵੀ ਉਹੀ ਹੈ। ਜਿਨ੍ਹਾਂ ਦੇ ਭਾਗ ਜਾਗ ਜਾਂਦੇ ਉਹਨਾਂ ਨੂੰ ਤਾਰ ਵੀ ਦਿੰਦਾ। ਜਾਂ ਕੋ ਨਦਰ ਕਰੇ, ਜਿਨ੍ਹਾਂ ਤੇ ਉਹ ਨਦਰ ਕਰ ਦਿੰਦਾ, ਫਿਰ ਉਹਨਾਂ ਨੂੰ ਇਸ ਸਮੁੰਦਰ ਚੋਂ, ਅਗਨ ਦੇ ਸਮੁੰਦਰ ਚੋਂ ਪਾਰ ਕਰ ਦਿੰਦਾ, ਪਾਰ ਕਰਨਾ ਕਰਦਾ। ਪਾਤਸ਼ਾਹ ਜੀ ਅੱਗੇ ਨਾਨਾ ਅਕਸ਼ਰ ਉਚਾਰਨ ਕਰਦੇ ਹਨ। ਨਾਣੈ ਰਵਤ ਰਹੇ ਘਟ ਅੰਤਰ, ਹਰ ਗੁਣ ਗਾਵੇ ਸੋਈ। ਪਾਤਸ਼ਾਹ ਜੀ ਨਾਨਾ ਅਕਸ਼ਰ ਉਚਾਰਨ ਕਰਦੇ ਹਨ। ਨਾਣੈ ਰਣਤ ਰਹੇ ਘਟ ਅੰਤਰ, ਇਹ ਘਟ ਦੇ ਵਿੱਚ ਘਟ ਘਟ ਕੇ ਅੰਤਰ ਕੀ ਜਾਣਤ, ਹਰ ਗੁਣ ਗਾਵੇ ਸੋਈ ਪਿਆ। ਜਿਹੜੇ ਹਰੀ ਦੇ ਗੁਣ ਗਾਉਂਦਿਆਂ ਨੂੰ ਅੰਦਰ ਹਰੀ ਘਟ ਦੇ ਵਿੱਚ ਬੈਠਾ ਹੋਇਆ ਪ੍ਰਕਾਸ਼ ਹੋ ਜਾਂਦਾ ਹੈ। ਤੇ ਬਚਨ ਕਰਦੇ ਨੇ ਪਾਤਸ਼ਾਹ ਜੀ, ਆਪੇ ਆਪ ਮਿਲਾਵੈ ਕਰਤਾ, ਪੁਨਰਪ ਜਨਮ ਨਾ ਹੋਈ। ਤੇ ਜਦੋਂ ਘਟ ਦੇ ਵਿੱਚ ਅੰਦਰ ਹਿਰਦੇ ਦੇ ਵਿੱਚ ਹਰੀ ਗੁਣ ਗਾਉਂਦਾ ਹੈ ਨਾ, ਫਿਰ ਵਾਰ-ਵਾਰ ਪੁਨਰਪ ਜਨਮ ਨਹੀਂ ਹੁੰਦਾ। ਮਹਾਰਾਜ ਜੀ ਜਵਾਬ ਦਿੰਦੇ ਹਨ ਸਾਨੂੰ, ਕਹਿੰਦੇ ਆਪੇ ਆਪ ਮਿਲਾਵੇ ਕਰਤਾ, ਪੁਨਰਪ ਜਨਮ ਨਾ ਹੋਈ। ਜਦੋਂ ਆਪਣੇ ਵਿੱਚ ਕਿਸੇ ਸਰੀਰ ਨੂੰ ਪਿਆਰਿਓ ਮੇਲਦਾ, ਫਿਰ ਵਾਰ-ਵਾਰ ਜੰਮਦਾ ਮਰਦਾ ਨਹੀਂ। ਪੁਨਰਪ ਤੋਂ ਪਾਪ ਜੰਮਣ ਮਰਨ ਤੋਂ ਫਿਰ ਖਹਿੜਾ ਛੁੱਟ ਜਾਂਦਾ। ਮਹਾਰਾਜ ਜੀ ਬਚਾ ਲੈਂਦੇ ਹਨ। ਫਿਰ ਆਪੇ ਆਪ ਮਿਲਾਵੇ ਕਰਤਾ, ਜਦੋਂ ਆਪ ਆਪ ਕਿਰਪਾ ਕਰਕੇ ਮੇਲ ਲੈਂਦਾ, ਫਿਰ ਪੁਨਰਪ ਜਨਮ ਵਿੱਚ ਨਹੀਂ ਦੁਬਾਰਾ ਜੰਮ ਨਹੀਂ ਸਕਦੇ ਸੀ। ਫਿਰ ਜੂਨਾਂ ਤੋਂ ਜੰਮਣ ਮਰਨ ਤੋਂ ਪਰੇ ਹੋ ਜਾਵੇਗੀ ਆਤਮਾ। ਤਤੈ ਤਾਰੂ ਭੌਜਲ ਹੁਆ, ਤਾ ਕਾ ਅੰਤ ਨਾ ਪਾਇਆ। ਤੇ ਉਹਦਾ ਅੰਤ ਕਿਤੇ ਪਾ ਸਕਦੇ ਆ? ਤਤੇ ਤਾਰੂ ਭੌਜਲ ਹੁਆ, ਇਸ ਭੌਜਲ ਤੋਂ ਤਾਰੂ ਕਰਨ ਵਾਲਾ, ਤਾਰਨ ਵਾਲਾ ਤਾਂ ਹੋ ਸਕਦੇ ਹਾਂ ਅਸੀਂ, ਅੰਤ ਨਾ ਪਾਇਆ। ਉਹ ਤਾਰ ਤੇ ਸਕਦੇ ਹਾਂ ਉਹਦੀ ਬਾਣੀ ਪੜ੍ਹ ਕੇ, ਉਹਨੂੰ ਹਿਰਦੇ ਵਿੱਚ ਪ੍ਰਕਾਸ਼ ਕਰਕੇ, ਪਰ ਉਹਦੀ ਬੇਅੰਤਤਾ ਨੂੰ ਨਹੀਂ ਪਾ ਸਕਦੇ, ਉਹਦਾ ਅੰਤ ਨਹੀਂ ਪਾ ਸਕਦੇ। ਨਾ ਤਰਨਾ ਤੁਲਹਾ ਹਮ ਬੂੜਸ ਤਾਰ ਲਹੇ ਤਾਰਨ ਹਾਰਿਆ। ਤੇ ਮਹਾਰਾਜ ਜੀ ਕਹਿੰਦੇ, ਆਪ ਬੇਨਤੀ ਕਰਦੇ ਹਨ ਜਗਾਸੂ ਬਣ ਕੇ ਗੁਰੂ ਨਾਨਕ ਪਾਤਸ਼ਾਹ, ਕਹਿੰਦੇ ਪਾਧਾ ਜੀਓ, ਨਾ ਅਸੀਂ ਤਾਰੂ ਹਾਂ ਤੇ ਨਾ ਅਸੀਂ ਤੁਲਹਾ ਹਾਂ। ਬੇੜੀ ਨੂੰ ਚਲਾਉਣ ਵਾਲੇ, ਉਹ ਬੇੜੇ ਨੂੰ ਚਲਾਉਣ ਵਾਲਾ ਤੁਲਹਾ ਹੁੰਦਾ ਜਿਹੜਾ ਚਲਾਉਂਦਾ ਬੇੜਾ। ਨਾ ਅਸੀਂ ਤਾਰੂ ਹਾਂ, ਨਾ ਤੁਲਹਾ ਹਾਂ ਤੇ ਨਾ ਹਮ ਬੂੜਸ। ਤੇ ਮਹਾਰਾਜ ਜੀ ਕਹਿੰਦੇ ਤਾਰਦਾ ਕੌਣ ਹੈ? ਤਾਰ ਲਹੇ ਤਾਰਨ ਹਾਰਿਆ। ਬੇਨਤੀ ਕਰਨੀ ਚਾਹੀਦੀ ਹੈ। ਮਹਾਰਾਜ ਜੀ ਕਹਿੰਦੇ ਪਾਧਾ ਜੀ ਬੇਨਤੀ ਕਰਨੀ ਚਾਹੀਦੀ ਹੈ। ਨਾ ਅਸੀਂ ਤਰ ਸਕਦੇ ਹਾਂ ਆਪਣੇ ਨਾਪ, ਕਿਉਂਕਿ ਨਾ ਅਸੀਂ ਤੁਲਹਾ ਨਾ ਤਾਰੂ ਹਾਂ, ਨਾ ਹਮ ਬੂੜਸ ਤਾਰ ਲਹੇ ਤਾਰਨ ਹਾਰਿਆ। ਐਸੀ ਬੇਨਤੀ ਕਰੀਏ ਨਾ ਮਹਾਰਾਜ ਜੀ ਤੁਹਾਡੇ ਤੋਂ ਬਿਨਾਂ ਸਾਡੋ ਪਾਰ ਉਤਾਰਾ ਨਹੀਂ, ਤੇ ਨਾ ਅਸੀਂ ਬੇੜੇ ਨੂੰ ਚਲਾਉਣ ਵਾਲਿਆਂ, ਤੁਸੀਂ ਤੁਲਹਾ ਹੋ, ਤੁਲਹਾ ਸਮਾਨੋ, ਤੁਸੀਂ ਕਿਰਪਾ ਕਰੋ ਇਸ ਬੇੜੇ ਵਿੱਚ ਬਿਠਾ ਕੇ ਸਾਨੂੰ ਇਸ ਭਵ ਸਾਗਰ ਤੋਂ, ਜਲ ਦੇ ਸਾਗਰ ਤੋਂ ਤਾਰ ਦਿਓ। ਤਾਰ ਲਹੇ ਤਾਰਨ ਹਾਰਿਆ, ਤਾਰੋ ਤਾਰਨ ਹਾਰਿਆ ਸ਼ਬਦ ਹੁੰਦਾ ਨਾ ਬਾਣੀ। ਇੱਥੇ ਵੀ ਮਹਾਰਾਜ ਜੀ ਕਹਿੰਦੇ ਤਾਰ ਲਏ ਤਾਰਨ ਹਾਰਿਆ, ਤੁਸੀਂ ਮਿਹਰ ਕਰੋ, ਕਿਰਪਾ ਕਰੋ, ਤਾਰ ਲਹਿਓ ਤਾਰਨ ਹਾਰਿਆ, ਤੁਸੀਂ ਸਾਨੂੰ ਇਸ ਭਵ ਸਾਗਰ ਤੋਂ, ਸੰਸਾਰ ਤੋਂ ਪਾਰ ਕਰ ਦੇਵੋ, ਤਾਰ ਦੇਵੋ। ਇਹ ਭਾਈ ਅੱਜ ਦੇ ਸ਼ਬਦਾਂ ਦੀ ਵਿਚਾਰ ਹੈ। ਇੱਥੇ ਉੱਨੀ ਬੰਦ ਪੱਟੀ ਲਿਖੀ ਸ਼ਬਦ ਦੇ ਸੰਪੂਰਨ ਹੁੰਦੇ ਹਨ। ਇੰਨੀਆਂ ਕੁ ਭਾਈ ਹਾਜ਼ਰੀਆਂ ਪ੍ਰਵਾਨ ਕਰਿਓ। ਬਾਣੀ ਵਿਚਾਰ ਦੇ ਸੇਵਾ ਨਿਭਾਉਂਦੇ ਭਾਈ ਅਨੇਕਾਂ ਭੁੱਲਾਂ ਹੋ ਜਾਂਦੀਆਂ ਨੇ, ਮਹਾਰਾਜ ਜੀ ਸੁਮੱਤ ਬਖਸ਼ ਲੈਣ, ਆਈਆਂ ਸੰਗਤਾਂ ਦੀਆਂ ਹਾਜ਼ਰੀਆਂ ਪ੍ਰਵਾਨ ਕਰਨ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਵਾਹਿਗੁਰੂ, ਸਤਿਨਾਮ, ਸਤਿਨਾਮ ਵਾਹਿਗੁਰੂ।